ਗੁਰੂ ਤੇਗ ਬਹਾਦਰ ਜੀ ਹਿੰਦ ਦੀ ਚਾਦਰ 350ਵਾਂ ਸਾਲਾਨਾ ਸ਼ਹੀਦੀ ਸਮਾਗਮ 27/11/2025 ਦਿਨ ਵੀਰਵਾਰ ਨੂੰ ਮਨਾਇਆ ਗਿਆ। ਡੇਰਾ ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ ਜੀ ਦੇ ਦਰ ਤੇ ਇਹ ਸਮਾਗਮ 350ਵਾਂ ਸ਼ਹੀਦੀ ਸਮਾਗਮ ਦਿਹਾੜਾ ਮਨਾਇਆ ਗਿਆ। ਵਿਸ਼ੇਸ਼ ਤੌਰ ਤੇ ਪਹੁੰਚੇ ਭਾਈ ਮਨਵੀਰ ਸਿੰਘ ਜੀ ਖਾਲਸਾ, ਜੋ ਸੰਗਤਾਂ ਨੂੰ ਗੁਰਬਾਣੀ, ਬਾਪੂ ਖੁਸ਼ਦਿਲ ਦੀਆਂ ਧਾਰਨਾ ਤੇ ਗੁਰੂ ਤੇਗ ਬਹਾਦਰ ਜੀ ਸ਼ਹੀਦੀ ਦਿਹਾੜੇ ਦੀ ਕਥਾ ਸੁਣਾ ਕੇ ਨਿਹਾਲ ਕੀਤਾ। ਸੰਗਤਾਂ ਵਿਸ਼ੇਸ਼ ਤੌਰ ਤੇ ਪਹੁੰਚੀਆਂ ਤੇ ਰਾਤ ਨੂੰ ਵੀ ਸਾਰੀ ਰਾਤ ਸੰਗਤਾਂ ਮੱਥਾ ਟੇਕਦੀਆਂ ਰਹੀਆਂ, ਗੁਰੂ ਚਰਨਾਂ ਵਿੱਚ ਆਉਂਦੀਆਂ ਰਹੀਆਂ। ਤੇ ਵੀਰਵਾਰ ਹਫ਼ਤਾਵਾਰੀ ਦਾ ਦੀਵਾਨ ਵੀ ਸ਼ਾਮ ਨੂੰ ਭੋਗ ਪਾਏ ਗਏ। ਉਸ ਤੋਂ ਬਾਅਦ ਬਾਪੂ ਖੁਸ਼ਦਿਲ ਜੀ ਦੇ ਦਰ ਤੇ ਭਾਈ ਮਨਵੀਰ ਸਿੰਘ ਨੇ ਧਾਰਨਾ ਗਾਇਨ ਕੀਤੀਆਂ ਤੇ ਭਾਈ ਗੋਲਡੀ ਜੀ ਤੇ ਭਾਈ ਜਸਵੰਤ ਸਿੰਘ ਜੀ ਹਜ਼ੂਰੀ ਰਾਗੀ ਜਥਾ ਤੇ ਗੁਰੂ ਜੀ ਦਾ ਅਟੁੱਟ ਲੰਗਰ ਵਰਤਦਾ ਰਿਹਾ ਸਾਰਾ ਦਿਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।